ਤੇ ਗੁਰਮੁਖ ਪਿਆਰਿਓ, ਤਵੱਜੋ ਦੇਣੀ, ਖਿਆਲ ਕਰਨਾ। ਫਿਰ ਆਪਣਾ ਗੌਰਵਮਈ ਇਤਿਹਾਸ ਪੜ੍ਹੀਏ, ਆਪਣਾ ਇਤਿਹਾਸ ਪੜ੍ਹੀਏ। ਸਿੰਧੂ ਘਾਟੀ ਦੀ ਸਭਿਅਤਾ ਦੇ ਚਿੰਨ੍ਹ, ਮੋਹਨਜੋਦੜੋ, ਹੜੱਪਾ, ਉਹ ਇਤਿਹਾਸ ਅੱਜ ਕੱਲ੍ਹ ਆਪਾਂ ਨੂੰ ਕੀ ਕਹਿੰਦੇ ਆ? ਅੱਜ ਦੀ ਤਰੀਕ 21ਵੀਂ ਸਦੀ 'ਚ 2024 ਆਪਾਂ ਨੂੰ ਕੀ ਕਹਿੰਦੇ ਆ? ਹਾਂ ਹਾਂ, ਬੋਲੋ ਬੋਲੋ ਬੋਲੋ। ਚਮਾਰ, ਦਲਿਤ, ਸ਼ੂਦਰ, ਆਦਿਵਾਸੀ, ਮੂਲ ਨਿਵਾਸੀ, ਤੇ ਧਿਆਨ ਦੇਣਾ ਨਾਗਵੰਸ਼ੀ, ਭੀਲਵੰਸ਼ੀ, ਚਵਰਵੰਸ਼ੀ ਔਰ ਮੌਰੀਆਵੰਸ਼ੀ। ਇਹ ਆਪਣਾ ਇਹ ਪ੍ਰਾਚੀਨ ਪੁਰਾਤਨ ਜਿਹੜਾ ਆ ਇਹ ਸ਼ਿਜਰਾ ਉਹ ਹੈ। ਤੇ ਹੁਣ ਧਿਆਨ ਦਿਓ, ਪਹਿਲੀਆਂ 'ਚ ਸਾਲ ਬਾਅਦ ਉਹਦੀ ਚੂਰੀ ਦਿੰਦੇ ਸੀ, ਫਿਰ ਹੌਲੀ ਹੌਲੀ 6 ਮਹੀਨੇ ਚੂਰੀ ਦੇਣ ਲੱਗ ਪਏ। ਕਹਿੰਦੇ ਅੰਨ ਆਇਆ ਨਵਾਂ, ਹਾੜੀ ਤੇ ਸੌਣੀ। ਤੇ ਗੁਰਮੁਖ ਪਿਆਰਿਓ, ਤੇ ਕਹਿੰਦੇ ਮੱਲਾ ਖਾੜਾ ਕਰ ਲਈਏ। ਤੇ ਗੁਰਮੁਖ ਪਿਆਰਿਓ, ਜਿਹਨੂੰ ਸਿੱਧ ਚਾਨੋ ਤੇ ਸਿੱਧ ਵਲੀ ਕਹਿੰਦੇ ਆ, ਤੇ ਜਿਨ੍ਹਾਂ ਦੀਆਂ ਆਪਣੇ ਪੂਰੇ ਭਾਰਤ 'ਚ ਜਿਹੜੀਆਂ ਜਗ੍ਹਾ ਬਣੀਆਂ ਹੋਈਆਂ, ਅਸਥਾਨ ਬਣੇ ਹੋਏ ਆ, ਜਿਨ੍ਹਾਂ ਨੂੰ ਤੁਸੀਂ ਅਸੀਂ ਆਪਾਂ ਸਾਰੇ ਸਨਮਾਨ ਸਤਿਕਾਰ ਕਰਦੇ ਆ। ਕਈ ਵਾਰੀ ਧੂਪ ਬੱਤੀ ਤੇ ਚਿਰਾਗ ਜੋਤ ਜਗਾਉਂਦੇ ਆ, ਜਿਹਨੂੰ ਕਹਿੰਦੇ ਲੱਖ ਦਾਤਾ। ਸਿੱਧ ਵਲੀ ਵੀ ਆਪਣੇ ਹੋਏ ਆ, ਲੱਖ ਦਾਤਾ ਜੀ ਵੀ ਆਪਣੇ ਹੋਏ ਆ। ਸਿੱਧ ਚਾਨੋ ਸਿੱਧ ਵਲੀ ਨਾਂ ਦੋ ਆ, ਪੁਰਾਣੀ ਇੱਕੋ ਹੀ ਹੈ। ਕ੍ਰਿਸ਼ਨ ਨੂੰ ਮੱਲੇ ਖਾੜੇ ਦੇ ਵਿੱਚ 9 ਵਾਰ ਹਰਾਉਣ ਵਾਲੇ ਇਹ ਸਿੱਧ ਵਲੀ ਹੈ। ਸਮਝ ਪਈ? ਕ੍ਰਿਸ਼ਨ ਨੂੰ ਮੱਲੇ ਖਾੜੇ ਦੇ ਵਿੱਚ 9 ਵਾਰ ਹਰਾਉਣ ਵਾਲੇ ਇਹ ਸਿੱਧ ਵਲੀ ਅਤੇ ਸਿੱਧ ਚਾਨੋ ਆ, ਜਿੱਥੋਂ ਸ਼ਬਦ ਉਚਾਰਨ ਸ਼ੁਰੂ ਹੋਇਆ, ਸ਼ਬਦ ਇੱਕ ਹੋਂਦ 'ਚ ਆਇਆ, ਹਰੇ ਰਾਮਾ ਹਰੇ ਕ੍ਰਿਸ਼ਨਾ। ਜਿਹੜਾ 9 ਵਾਰ ਜਿੱਤਿਆ ਉਹਦਾ ਨਾਂ ਨਿਸ਼ਾਨ ਤੇ ਉੱਗ ਸੁੱਗ ਨਹੀਂ ਕੱਢੀ। ਜਿਹੜਾ 9 ਵਾਰ ਹਰਿਆ ਤੇ ਉਹ ਮੇਰੇ ਖਿਆਲ ਤੁਹਾਨੂੰ ਸਾਰਿਆਂ ਨੂੰ ਪਤਾ ਆ ਮੇਰੇ ਖਿਆਲ। ਧਿਆਨ ਦੇਣਾ, ਉਹਦੀ ਉਹ ਚੂਰੀ ਦਿੰਦੇ ਐ।
ਉਹਦਾ ਮਾਨਤਾ ਕਰਦੇ ਆ। ਕਈ ਵਾਰੀ ਨਾ 2 ਕੁ ਸਾਲ ਲੰਘ ਕੇ ਕਹਿੰਦੇ ਬਈ ਹੁਣ ਨਾ ਸਾਡੇ ਭਾਰੀ ਪੈ ਗਈ ਆ, ਸੁੱਖ ਸੱਖ ਲਾਹ ਲਈਏ। ਪੁਰਾਣੇ ਬੁੜੇ ਕਰਦੇ ਸੀਗੇ। ਤਾਂ ਫਿਰ ਕਹਿੰਦੇ ਲਿਆਓ ਸੱਦ ਕੇ ਕੋਈ ਸਾਲ ਸੂਲ ਕਰਨ ਵਾਲਾ। ਤੇ ਜਿਹੜਾ ਆਖਰੀ ਸੀਨ ਤੜਕੇ ਜੇ ਲਿਆਉਂਦੇ ਸੀਗੇ, ਉਹ ਹਾਥੀ ਦਾ ਬਣਾ ਕੇ ਲਿਆਉਂਦੇ ਸੀਗੇ। ਤੇ ਹਾਥੀ ਦੀ ਸਵਾਰੀ ਕੀਤੀ ਹੈ ਸਿੱਧ ਵਲੀ ਨੇ, ਸਿੱਧ ਚਾਨੋ ਨੇ। ਮੈਂ ਇਸ ਝਮੇਲੇ 'ਚ ਨਹੀਂ ਪੈਣਾ, ਜਦੋਂ ਮਰਜ਼ੀ ਗੱਲਬਾਤ ਕਰ ਲਿਓ। ਤੇ ਹੁਣ ਧਿਆਨ ਦੇਣਾ, ਤੇ ਜੇ ਇਹਨੂੰ ਤੁਸੀਂ ਅਸੀਂ ਕਹਿੰਦੇ ਆ, ਕਿਸੇ ਨੇ ਉਹਦੇ ਹਰਾ ਝੱਗਾ ਪਾਤਾ, ਕਿਸੇ ਨੇ ਚਿੱਟਾ, ਕਿਸੇ ਨੇ ਪੀਲਾ, ਤਰ੍ਹਾਂ ਤਰ੍ਹਾਂ ਦੇ, ਕਿਸੇ ਨੇ ਉਹਨੂੰ ਘੋੜੇ ਤੇ ਬਿਠਾਤਾ ਤੇ ਕਿਸੇ ਨੇ ਉਹਨੂੰ ਹਾਥੀ ਤੇ ਬਿਠਾਤਾ, ਕਿਸੇ ਨੇ ਉਹਦੇ ਮੂਹਰੇ ਨਗਾਰਾ ਰੱਖਤਾ ਤੇ ਕਿਸੇ ਨੇ ਉਹਦੇ ਮੂਹਰੇ ਵੱਡਾ ਹਰਾ ਚਿਰਾਗ ਰੱਖਤਾ, ਇਹ ਚ ਪਾਈ ਜਾਓ ਤੇ ਜਗੀ ਚਲੇ। ਤੇ ਕਈ ਉਹ ਨਗਾਰਾ ਖੜਕਾਉਣ ਲੱਗ ਪਿਆ ਤੇ ਕੋਈ ਢੋਲ ਖੜਕਾਉਣ ਲੱਗ ਪਿਆ ਤੇ ਕੋਈ ਢੋਲਕੀ ਖੜਕਾਉਣ ਲੱਗ ਪਿਆ, ਕੋਈ ਜੈਕਾਰੇ ਨਾਰੇ ਲਾਉਣ ਲੱਗ ਪਿਆ ਤੇ ਜੈ ਲੱਖ ਦਾਤਾ, ਜੈ ਲੱਖ ਦਾਤਾ, ਜੈ ਲੱਖ ਦਾਤਾ। ਧਿਆਨ ਦੇਣਾ, ਇਹ ਰਿਐਲਿਟੀ ਦਾ ਪਤਾ ਨਹੀਂ ਲੱਗਾ, ਉਹਦਾ ਪੂਜਾ ਕਰਦੇ ਆ, ਮਾਨਤਾ ਕਰਦੇ ਆ। ਤੋ ਧਿਆਨ ਦੇਣਾ, ਲੱਖ ਦਾਤਾ ਆ, ਇਹ 12ਵੀਂ ਸਦੀ ਚ ਹੋਇਆ, 12ਵੀਂ ਸਦੀ ਚ। ਹੁਣ ਕਿੰਨੀਵੀਂ ਆ ਬਈ? 21। 21 ਚੋਂ 12 ਕੱਢੀਏ, ਬਾਕੀ ਕਿੰਨੇ ਬਚੇ? 900 ਸਾਲ ਪਹਿਲਾਂ ਦਾ ਇਹ ਲੱਖ ਦਾਤਾ ਹੋਇਆ। ਉਦੋਂ ਰਾਜ ਮੁਹੰਮਦ ਗੌਰੀ ਦਾ ਸੀਗਾ। ਧਿਆਨ ਦਿਓ, ਮੁਹੰਮਦ ਗੌਰੀ ਦਾ ਰਾਜ ਸੀਗਾ। ਤੇ ਲੱਖ ਦਾਤੇ ਦਾ ਨਾਂ, ਬਚਪਨ ਦਾ ਨਾਂ ਜਿਹੜਾ ਆ, ਕੁਤਬਦੀਨ ਐਬਕ ਸੀ। ਜਿਹੜੀ ਦਿੱਲੀ ਦੀ ਕੁਤਬ ਮਨਾਰ ਬਣੀ ਹੋਈ ਹੈ, ਇਹ ਉਹਦੀ ਯਾਦ 'ਚ ਬਣੀ ਹੋਈ ਹੈ। ਧਿਆਨ ਦਿਓ, ਉਹਦਾ ਅਸੀਂ ਇਹ ਗੱਲ ਨਹੀਂ, ਅਸੀਂ ਹੈਗੇ ਲਕੀਰ ਦੇ ਫਕੀਰ, ਅਸੀਂ ਹੈਗੇ ਲਾਈ ਲੱਗ। ਵੈਸੇ ਉਹਦਾ ਕਹਿੰਦੇ ਆ ਲਾਈ ਲੱਗ ਨਾ ਹੋਵੇ ਘਰ ਵਾਲਾ ਤੇ ਚੰਦਰਾ, ਪਰ ਇਹ ਸਾਰਾ ਕੁਝ ਅੱਜ ਕੱਲ੍ਹ ਚੱਲਦਾ। ਭਾਵ ਜਿਹੜਾ ਤੇਲ ਸਿਰ 'ਚ ਝੱਸਣਾ ਸੀਗਾ, ਉਹ ਅਸੀਂ ਮੁੱਖਾਂ 'ਚ ਡੋਲ ਡੋਲ ਕੇ ਬਰਬਾਦ ਕਰ ਲਿਆ ਤੇ ਜਾਂ ਫਿਰ ਚਿਰਾਗਾਂ 'ਚ ਕਰ ਲਿਆ। ਇਦਾਂ ਹੀ ਹੈ, ਕਿਉਂਕਿ ਸਾਡੀ ਮੱਤ ਮਾਰ ਹੋ ਗਈ, ਸਾਡੀ ਮੱਤ ਮਾਰ ਦਿੱਤੀ। ਉਹਦਾ ਸਨਮਾਨ ਸਤਿਕਾਰ ਕਰਨਾ ਚਾਹੀਦਾ, ਇਦਾਂ ਦੀ ਗੱਲ ਨਹੀਂ। ਇੰਨੇ ਵੀ ਅਡੰਬਰ ਨਾ ਕਰੋ ਵੀ ਤੁਸੀਂ ਅਡੰਬਰਾਂ 'ਚ ਫਸ ਜਾਓ। ਜਿੱਦਾਂ ਮੱਕੜੀ ਆਪੇ ਹੀ ਜਾਲ ਬਣਾਉਂਦੀ, ਬੋਲੋ, ਆਪੇ ਹੀ ਫਸ ਜਾਂਦੀ ਹੈ। ਤੋ ਧਿਆਨ ਦਿਓ, ਬਸ ਇੰਨਾ ਆ ਵੀ do not touch, ਬਸ ਦੇਖੀ ਜਾ ਪਰ ਛੇੜੀਂ ਨਾ। ਪਾਪ ਵਾਲਾ ਨੇੜੇ ਨਹੀਂ ਜਾਣਾ, ਇਦਾਂ ਦੇ ਅਡੰਬਰਾਂ 'ਚ ਫਸ ਗਿਆ ਤਾਂ ਨਿਕਲ ਨਹੀਂ ਹੋਣਾ।
ਇਸ ਕਰਕੇ ਦੂਰੋਂ ਹੀ ਠੀਕ ਆ, ਰਾਮ ਰਵਈਆ ਬੁਲਾਓ, ਬੜਾ ਵਧੀਆ ਸਨਮਾਨ ਸਤਿਕਾਰ ਹਿਰਦੇ 'ਚ ਕਰੋ, ਠੀਕ ਠਾਕ ਆ। ਤੇ ਹੁਣ ਧਿਆਨ ਦੇਣਾ, ਖਿਆਲ ਕਰਨਾ, ਲੱਖ ਦਾਤਾ 1 ਟਕਾ ਉਹਦੀ ਕੀਮਤ ਪਈ। ਇਹ ਗੁਲਾਮ ਸੀ। ਪਹਿਲੀਆਂ 'ਚ ਜਿੱਦਾਂ ਪਸ਼ੂਆਂ ਦੀਆਂ ਡੰਗਰਾਂ ਦੀਆਂ ਮੰਡੀਆਂ ਲੱਗਦੀਆਂ ਸਨ, ਉੱਦਾਂ ਔਰਤਾਂ ਦੀਆਂ ਵੀ ਮੰਡੀਆਂ ਲੱਗਦੀਆਂ ਸੀ ਔਰ ਇੱਦਾਂ ਗੁਲਾਮਾਂ ਦੀਆਂ ਵੀ ਮੰਡੀਆਂ ਲੱਗਦੀਆਂ ਸਨ। ਇਹ ਮੰਡੀਆਂ 'ਚ ਸਾਰੇ ਤਰ੍ਹਾਂ ਦਾ ਖਰੀਦੋ ਫਰੋਖਤ ਹੁੰਦਾ ਸੀ ਤੇ ਹੁਣ ਆਪਾਂ ਨੂੰ ਗੁਲਾਮ ਬਣਾਇਆ ਹੋਇਆ ਸੀਗਾ। ਤੋ ਧਿਆਨ ਦੇਣਾ, ਇਹ ਜਿਹੜਾ ਲੱਖ ਦਾਤਾ ਕੁਤਬਦੀਨ ਐਬਕ ਆ, ਇਹ ਮੁਹੰਮਦ ਗੌਰੀ ਨੇ ਇਹਨੂੰ ਕਿਸੇ ਮੰਡੀ ਚੋਂ ਖਰੀਦਿਆ 1 ਟਕੇ ਦਾ। ਉਦੋਂ 1 ਟਕੇ ਦੇ 5 ਤੋਂ 7 ਗੁਲਾਮ ਮਿਲਦੇ ਸੀ, ਲੇਕਿਨ ਇਹ ਤਕੜਾ ਹੋਣ ਕਰਕੇ ਤੇ ਰੰਗ ਦਾ ਜ਼ਿਆਦਾ ਕਾਲਾ ਸੀਗਾ, ਦਿਮਾਗੀ ਤੌਰ ਤੇ ਐਕਟਿਵ ਔਰ ਕਲੈਵਰ ਸੀਗਾ, ਚੌ ਚਲਾਕ ਤੇ ਫਰਤੀਲਾ ਸੀਗਾ। ਇਸ ਕਰਕੇ 5 ਤੇ 7 ਦੀ ਜਗ੍ਹਾ ਮੁਹੰਮਦ ਗੌਰੀ ਨੇ ਇਹਨੂੰ ਕੱਲੇ ਨੂੰ 1 ਟਕੇ 'ਚ ਖਰੀਦਿਆ। ਤੇ ਧਿਆਨ ਦਿਓ, ਇਹ ਗੁਲਾਮਾਂ ਵਾਲੀ ਜ਼ਿੰਦਗੀ ਜੀਂਦਾ ਜੀਂਦਾ ਤਬੇਲੇ 'ਚ ਹੁੰਦਾ ਹੋਇਆ ਹੌਲੀ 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 ਇਹ ਸੈਨਾਪਤੀ ਬਣਿਆ, ਰਾਜ ਦਰਬਾਰ 'ਚ ਚਲ ਗਿਆ। ਤੇ ਮੁਹੰਮਦ ਗੌਰੀ ਇੱਕ ਦਿਨ ਖੇਡ ਦੇ ਮੈਦਾਨ ਦੇ ਵਿੱਚ ਘੋੜ ਪੋਲੋ ਖੇਡਦਾ ਖੇਡਦਾ ਧੌਣ ਭਾਣ ਡਿੱਗਿਆ ਤੇ ਉਹਦੀ ਮੌਤ ਹੋ ਗਈ। ਮੌਤ ਤੋਂ ਪਹਿਲਾਂ ਪਹਿਲਾਂ ਇਹ ਮੁਹੰਮਦ ਗੌਰੀ ਨੇ ਉਹਦਾ ਪਬਲਿਕ ਨੂੰ ਹੱਥ ਫੜਾਤਾ ਵੀ ਹੁਣ ਇਹ ਹੀ ਹੈ, ਇਹ ਰਾਜ ਤੇ ਬੈਠ ਗਿਆ। ਜਦੋਂ ਰਾਜ ਕਰਦਿਆਂ ਕੁਝ ਸਮਾਂ ਹੋਇਆ, ਧਿਆਨ ਦਿਓ, ਤੇ ਇੱਕ ਦਿਨ ਮਹਿਲਾਂ 'ਚ ਇਹ ਲੰਮਾ ਪਿਆ, ਇਹਨੂੰ ਨੀਂਦ ਨਹੀਂ ਆਈ। ਇਹਦੀ ਪਿੱਛੇ ਕਿਤੇ ਬੈਕਗ੍ਰਾਉਂਡ ਪਿਕਚਰ ਚੱਲ ਪਈ, ਪਿਕਚਰ ਆਪਣੀ ਬੈਕਗ੍ਰਾਉਂਡ ਹਿਸਟਰੀ ਪੁਰਾਣੀ ਵੀ ਮੈਂ ਕੀ ਸੀਗਾ। ਹੁਣ ਪਤਾ ਲੱਗਾ ਵੀ ਮੈਂ ਗੁਲਾਮ ਸੀ, ਮੇਰਾ ਲਾਣਾ ਗੁਲਾਮ ਸੀ, ਮੇਰਾ ਭਾਈਚਾਰਾ ਦੁੱਖਾਂ ਤਕਲੀਫਾਂ 'ਚ ਰਹਿ ਰਿਹਾ ਸੀਗਾ। ਇਹਦੇ ਦਿਮਾਗ 'ਚ ਆਇਆ ਤੇ ਜਦੋਂ ਸਵੇਰਾ ਹੋਇਆ, ਸ਼ਾਹੀ ਮਹਿਲ 'ਚ ਗਿਆ, ਆਪਣੇ ਅਹਿਲਕਾਰਾਂ ਨਾਲ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਬਾਅਦ ਕਹਿੰਦਾ ਜਿੰਨਾ ਖਜ਼ਾਨਾ ਦੇਖੋ ਵੀ ਕਿੰਨਾ ਕੁ ਆਪਣੇ ਕੋਲ। ਇਹਦੇ ਵਜ਼ੀਰਾਂ ਨੇ, ਇਹਦੇ ਸੀਨੀਅਰ ਅਤੇ ਐਗਜ਼ੈਕਟਿਵ ਮੈਂਬਰਾਂ ਨੇ ਖਜ਼ਾਨੇ ਦੀ ਘੋਖ ਪੜਤਾਲ ਕੀਤੀ। ਕਹਿੰਦੇ ਬਹੁਤ ਧਨ ਦੌਲਤ ਆ, ਬੜਾ ਸੋਨਾ ਚਾਂਦੀ ਜੇਵਰਾਤ ਆ। ਕਹਿੰਦਾ ਲਿਆਓ ਇਕੱਠਾ ਕਰਕੇ। ਸਾਰਾ ਇਕੱਠਾ ਕੀਤਾ। ਇਕੱਠਾ ਕਰਨ ਤੋਂ ਬਾਅਦ ਕਹਿੰਦਾ 1% ਇਹ ਜਿੰਨਾ ਵੀ ਇਹ ਖਜ਼ਾਨਾ ਆ ਉਹ ਖਜ਼ਾਨੇ 'ਚ ਜਮ੍ਹਾਂ ਕਰ ਦਿਓ, 99% ਜਿਹੜਾ ਆ ਉਹ ਸਾਰੇ ਲੋਕਾਂ 'ਚ ਵੰਡ ਦਿਓ। 99%। ਅਸੀਂ ਤਾਂ ਦਸਵਾਂ ਵੀ ਹਿੱਸਾ ਨਹੀਂ ਕੱਢਦੇ।
ਧਿਆਨ ਦੇਣਾ, 1% ਖਜ਼ਾਨੇ 'ਚ ਰੱਖਿਆ, ਸ਼ਾਹੀ ਖਜ਼ਾਨੇ 'ਚ, 99% ਗਰੀਬ ਗੁਰਬਿਆਂ ਨੂੰ, ਆਪਣੇ ਸਮਾਜ ਦੇ ਲੋਕਾਂ ਨੂੰ ਵੰਡ ਦਿੱਤਾ। ਔਰ ਦੂਰ ਦੂਰ ਤੱਕ ਵੰਡ ਹੋਇਆ, ਬੜੀਆਂ ਰਿਆਸਤਾਂ ਤੱਕ ਵੰਡ ਹੋਇਆ। ਤੇ ਜਦੋਂ ਵੰਡ ਹੋਇਆ ਤਾਂ ਫਿਰ ਆਪਣੇ ਸਮਾਜ ਦੀ ਜਿਹੜੀ ਦਸ਼ਾ ਤੇ ਦਿਸ਼ਾ ਉਹ ਠੀਕ ਠਾਕ ਹੋਈ, ਉਹ ਠੀਕ ਠਾਕ ਹੋਈ, ਰਿਸ਼ਟ ਪੁਸ਼ਟ ਹੋਏ, ਖਾਣ ਪੀਣ ਦੇ ਜੋਗੇ ਹੋਏ ਔਰ ਵਧੀਆ ਆਪਣਾ ਜੀਵਨ ਬਤੀਤ ਕਰਨ ਲੱਗੇ। ਤਾਂ ਫਿਰ ਕਿਸੇ ਨੇ ਪੁੱਛਿਆ, ਉਹ ਤੁਹਾਡੀ ਇਹ ਵਜ੍ਹਾ ਕਤਾ ਕਿਨ ਸਵਾਰਤੀ? ਤਾਂ ਫਿਰ ਇਸੇ ਰਾਜੇ ਦੀ ਸ਼ੁਕਰਾਨੇ 'ਚ ਕੱਲੇ ਕੱਲੇ ਪਿੰਡਾਂ 'ਚ, ਨਗਰਾਂ 'ਚ, ਸ਼ਹਿਰਾਂ 'ਚ ਔਰ ਰਿਆਸਤਾਂ ਦੇ ਵਿੱਚ ਉਹਨਾਂ ਦਾ ਸਨਮਾਨ ਸਤਿਕਾਰ ਕਰਨ ਲਈ ਤੇ ਉਹਦੀ ਫਿਰ ਜਗ੍ਹਾ ਬਣਾਈ ਤੇ ਉਹਨੂੰ ਅਦਬ ਦੇ ਨਾਲ ਉਹਦੇ ਚਰਨਾਂ 'ਚ ਸੀਸ ਝੁਕਾਉਣ ਲੱਗੇ। ਤਾਂ ਪੁੱਛਿਆ ਵੀ ਕੌਣ ਆ? ਕਹਿੰਦੇ ਸਾਡਾ ਇੱਕੋ ਇੱਕ ਹੋਇਆ ਲੱਖਾਂ ਦਾ ਦਾਤਾ, ਤੇ ਜਿਹਨੇ ਲੱਖਾਂ ਦੀ ਸਵਾਰਤੀ, ਲੱਖਾਂ ਦੀ, ਇਹ ਤਾਦੋ ਦਾ ਫਿਰ ਨਾਂ ਲੱਖ ਦਾਤਾ ਪਿਆ। ਤੇ ਹੁਣ ਜੇ ਤੁਹਾਡੇ ਕੋਲ ਵੀ ਚਾਰ ਛਿੱਲੜ ਆ ਤੇ ਤੁਸੀਂ ਵੀ ਕਿਤੇ ਦਾ ਕੁਛ ਕਾਰ ਕਰ ਲਿਓ ਤੇ ਚੰਗਾ ਰਹੂਗਾ, ਨਹੀਂ ਤਾਂ ਅਖੀਰ ਵੇਲੇ ਘੁਰਲੂ ਵੱਜਦਾ। ਗੱਲ ਕੋਈ ਕਹਿੰਦੇ ਹੁੰਦੇ ਆ, ਸਮਝ ਕੋਈ ਹੁੰਦੀ ਆ ਤੇ ਗੜਬੜ ਹੋ ਜਾਂਦੀ ਆ। ਤੋ ਧਿਆਨ ਦਿਓ, ਇਦਾਂ ਦੇ ਸਾਡੇ ਸੂਰਵੀਰ ਯੋਧੇ ਮਹਾਬਲੀ ਪੈਗੰਬਰ ਹੋਏ ਆ, ਜਿਨ੍ਹਾਂ ਨੇ ਚੰਮ ਦੀਆਂ ਚਲਾਈਆਂ ਤੇ ਚੰਮ ਦੀਆਂ ਚਲਵਾਈਆਂ ਆ ਔਰ ਰਾਜ ਬਾਗ ਕੀਤਾ ਆ। ਔਰ ਗੁਰਮੁਖ ਪਿਆਰਿਓ, ਤਵੱਜੋ ਦੇਣੀ, ਖਿਆਲ ਕਰਨਾ। ਤੋ ਇਹ ਆਪਣਾ ਗੌਰਵਮਈ ਇਤਿਹਾਸ ਆ ਔਰ ਬਹੁਤ ਮਹਾਨ ਮਹਾਂਪੁਰਖ ਰਹਿਬਰ ਸੂਰਵੀਰ ਯੋਧੇ ਮਹਾਬਲੀ ਪੈਗੰਬਰ ਜਿਹੜੇ ਆ, ਉਹਨਾਂ ਤੱਕ ਸਾਡੀ ਹੱਲੇ ਪਹੁੰਚ ਹੋਈ ਨਹੀਂ। ਉਹਨਾਂ ਦਾ ਗੌਰਵਮਈ ਇਤਿਹਾਸ, ਜਿਹੜੇ ਸਾਡੇ ਹੀਰੇ ਸੀਗੇ ਉਹ ਧੁੱਦਲ 'ਚ ਦੱਬ ਹੋ ਗਏ, ਉਹਨਾਂ ਨੂੰ ਕਿਸੇ ਨੇ ਤਰਾਸ਼ਿਆ ਹੀ ਨਹੀਂ। ਸਾਡੇ ਦਾਦੇ ਬਾਬੇ ਪੜਦਾਦੇ, ਉਹਨਾਂ ਦੇ ਕੋਲ ਬੜੇ ਗੁਣ ਸੀਗੇ, ਪਰ ਉਹ ਗੁਣਕਾਰੀ ਸੀਗੇ, ਲੇਕਿਨ ਭਰੋਸੇ ਵਾਲੇ, ਵਿਸ਼ਵਾਸ ਵਾਲੇ, ਯਕੀਨੇ ਵਾਲੇ ਤੇ ਹੌਸਲੇ ਬੁਲੰਦ ਵਾਲੇ ਸੀਗੇ, ਪਰ ਉਹਨਾਂ ਦੀ ਟੇਕ ਗੁਰੂ ਰਵਿਦਾਸ ਜੀ ਤੇ ਸੀ।